ਜਿਵੇਂ ਕਿ ਆਪਾਂ ਬਲੌਗ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਣੇ ਚੌਵੀ ਤੋਂ ਪਾਠ ਪ੍ਰਕਾਸ਼ ਨੇ। ਇਹ ਸਾਡਾ ਸਕੂਲ ਹੈ ਇੱਥੇ ਪਿੰਡ ਕਾਊਂਕੇ ਕਲਾਂ ਕੋਠੇ ਸ਼ਾਮ ਸਿੰਘ ਦੇ ਵਿੱਚ। ਇੱਥੇ ਜਿੰਨੇ ਸ਼ਾਮ ਸਿੰਘ ਕੋਠਿਆਂ ਦੇ ਘਰ ਨੇ, ਸਾਰੇ ਰਲ ਕੇ ਮੇਰੇ ਵੀਰ ਭਰਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਨੇ। ਅਤੇ ਅੱਜ ਸਫਾਈ ਦੀ ਸੇਵਾ ਚੱਲਦੀ ਹੈ, ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਯੂਥ ਬਾਹਰ ਜਾ ਰਿਹਾ ਜੀ ਅੱਜ ਦਾ, ਅਤੇ ਯੂਥ ਦੇ ਬਾਹਰ ਜਾਣ ਕਰਕੇ ਇੱਥੇ ਇਕੱਠ, ਕਿਵੇਂ ਕਹਿ ਦਿੰਦੇ ਆ ਵੀ ਯੂਥ ਬਾਹਰ ਚਲਿਆ ਗਿਆ ਅਤੇ ਇਕੱਠ ਘਟੂਗਾ, ਇਕੱਠ ਘਟਣ ਦੇ ਨਾਲ ਵੀ ਇੱਥੇ ਐਂ ਹੋ ਜੂ, ਉਹ ਹੋ ਜੂ, ਪਰ ਨਹੀਂ, ਇੱਥੇ ਮੁੰਡਿਆਂ ਦੀ ਇੰਨੀ ਏਕਤਾ ਵਾ, ਸਾਰੇ ਘਰਾਂ ਦੇ ਮੁੰਡੇ ਇਕੱਠੇ ਹੋ ਕੇ ਸੇਵਾ ਕਰਦੇ ਨੇ। ਆ ਸਫਾਈਆਂ ਚੱਲਦੀਆਂ, ਆਹ ਮੁੰਡੇ ਬਾਲਣ ਦੀ ਸੇਵਾ ਕਰਦੇ ਨੇ, ਬਾਲਣ ਚੱਕ ਕੇ ਹਟੇ ਆ, ਸਫਾਈਆਂ ਚੱਲੀ ਜਾ ਰਹੀਆਂ। ਆਹ ਦੇਖੋ ਮਗਰ ਦਿਖਾਉਂਦੇ ਆ ਤੁਹਾਨੂੰ, ਆਹ ਮੁੰਡੇ ਸੇਵਾਦਾਰ,
ਨਿੱਕੇ ਨਿੱਕੇ ਸੇਵਾਦਾਰ ਨੇ,
ਨਿੱਕੇ ਨਿੱਕੇ ਮੁੰਡੇ ਦੋ ਜਾਣੇ। ਤੁਸੀਂ ਭਰਾ ਹੋ ਬਈ ਦੋਨੇ ਜਾਣੇ?
ਹਾਂ ਵੀਰੇ।
ਹਾਂ ਬਈ, ਕਾਹਦੀ ਸੇਵਾ ਪੁੱਤ ਚੱਲਦੀ ਇਹ?
ਅਖੰਡ ਪਾਠ ਦੀ।
ਅਖੰਡ ਪਾਠ ਦੀ ਸੇਵਾ, ਵੈਰੀ ਗੁੱਡ, ਵੈਰੀ ਗੁੱਡ। ਆਹ ਸਫਾਈਆਂ ਹੋ ਰਹੀਆਂ ਵੀਰ ਜੀ, ਇੱਦਾਂ ਮੁੰਡੇ ਸੇਵਾ ਕਰਦੇ ਆ, ਲੱਕੜਾਂ ਬਾਹਰ ਕੱਢਣ ਲੱਗੇ ਆ, ਸਫਾਈ ਕਰਦੇ ਪਏ ਆ ਸਕੂਲ ਦੀ, ਤੇ ਆਹ ਮੁੰਡੇ ਬਾਲਣ ਦੀ ਸੇਵਾ ਕਰਦੇ ਨੇ।